ਹਾਂਜੀ ਦੋਸਤੋ, ਸਾਡੇ YouTube channel P B horse lover 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗਏ ਬਰਨਾਲੇ, ਇਹ ਹੰਡਿਆਏ ਪਿੰਡ ਬਾਈ ਨੈਬੇ ਉਹਨਾਂ ਦੇ ਕੋਲ, ਉਹਨਾਂ ਦੇ ਫਾਰਮ ਤੇ। ਤੇ ਬਾਈ ਉਹਨਾਂ ਦਾ ਛੋਟਾ ਜਿਹਾ ਫਾਰਮ ਆ, ਬਹੁਤ ਘੈਂਟ ਲੱਗਿਆ ਆਪਾਂ ਨੂੰ। ਤੇ ਦੇਖੋ ਬਾਈ ਉਹਨਾਂ ਕੋਲ ਜਾਨਵਰਾਂ ਨੁਕਰਾ ਵਾ ਦੋਸਤੋ, ਇਹ ਬਛੇਰਾ ਹਜੇ, ਤੇ ਇਹ ਹੈਗਾ ਸ਼ਕਤੀ ਦਾ ਪੋਤਾ ਤੇ ਸੂਰਮੇ ਘੋੜੇ ਦਾ ਪੁੱਤ। ਤੇ ਆ ਦੋਸਤੋ ਦਿਲਸ਼ਾਨ ਦਾ ਬਛੇਰਾ ਜਿਹੜਾ ਫੁੱਲ ਫੂਲ ਸਿੰਘ ਕੋਲੇ ਆ। ਤੇ ਦੋਸਤੋ ਅੱਗੇ ਆ ਗਈ ਆ ਚੰਬੀ ਘੋੜੀ, ਬਹੁਤ ਚੰਗੀ ਆ ਨੀਲੀ ਚੰਬੀ। ਤੇ ਉਸ ਤੋਂ ਅੱਗੇ ਬਾਈ ਹੁਣਾਂ ਦੇ ਫਾਰਮ ਤੇ ਆ ਨਵੀਂ ਘੋੜੀ ਆਈ ਆ, ਇਹ ਵੀ ਨੀਲੀ ਚੰਬੀ ਬਾਈ ਹੁਣੀ ਹੁਣੀ ਲੈ ਕੇ ਆਏ ਆ। ਮਾਰੋ ਨਿਗਾਹ ਇੱਕ ਵਾਰੀ ਝਾਤ ਬਾਈ ਫਾਰਮ ਤੇ, ਘੈਂਟ ਆ। ਜਦੋਂ ਆਪਾਂ ਹੰਡਿਆਏ ਤੋਂ ਜਾਂਦੇ ਹਾਂ ਅੜੀਸਰ ਗੁਰਦੁਆਰਾ ਸਾਹਿਬ ਨੂੰ, ਤਾਂ ਉਸ ਰੋਡ ਦੇ ਉੱਤੇ ਬਾਈ ਹੁਣਾਂ ਦਾ ਫਾਰਮ ਆ। ਬਾਈ ਦਾ ਨਾਮ ਹੈ ਨੈਬ ਸਿੰਘ, ਤੇ ਤੁਹਾਨੂੰ ਦੂਰੋਂ ਹੀ ਪਤਾ ਲੱਗ ਜੂ, ਰੋਡ ਦੇ ਉੱਤੇ ਹੀ ਆ ਫਾਰਮ। ਤੇ ਧੰਨਵਾਦ ਜੀ ਬਾਈ। ਕਰੋ ਚੈੱਕ ਬਾਈ ਹੁਣਾਂ ਦਾ ਫਾਰਮ, ਬਹੁਤ ਘੈਂਟ ਲੱਗਿਆ ਆਪਾਂ ਨੂੰ ਫਾਰਮ ਤਾਂ।